ਅੱਜ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਤੇ ਉਸ ਦੀ ਧਾਕੜ Ep mosse print release ਹੋਈ ਹੈ ਤੇ ਰਿਲੀਜ਼ ਹੁੰਦੇ ਹੀ ਇਸ Ep ਨੇ ਚਾਰੇ ਪਾਸੇ ਧੱਕ ਪਾ ਦਿੱਤੀ ਹੈ। ਇਕੱਠੇ ਤਿੰਨ ਗਾਣੇ ਇਸ Ep ਵਿੱਚ ਰਿਲੀਜ਼ ਹੋਏ ਨੇ। ਇੱਕ ਗਾਣਾ ਰੋਮਾਂਟਿਕ ਹੈ ਤੇ ਦੋ ਸਿੱਧੂ ਦੇ ਸਟਾਈਲ ਜਾਨੀ ਬਰੂਦ ਵਰਗੇ ਨੇ। ਦੋਸਤੋ, ਅੱਜ ਦੇ ਦਿਨ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਵੀ ਹੈ, ਸੋ ਜਿਹੜਾ ਜਿਹੜਾ ਬਾਈ ਨੂੰ ਪਿਆਰ ਕਰਦਾ ਹੈ ਉਹ ਜ਼ਰੂਰ ਕਮੈਂਟਾਂ 'ਚ ਬਾਈ ਨੂੰ ਹੈਪੀ ਬਰਥਡੇ ਲਿਖਿਓ। ਤੇ ਦੋਸਤੋ, ਗੱਲ ਕਰੀਏ ਤਾਂ ਰਿਲੀਜ਼ ਹੁੰਦੇ ਹੀ Ep ਨੇ ਵੱਡੇ ਰਿਕਾਰਡ ਤੋੜੇ ਨੇ। ਪਹਿਲਾ ਗਾਣਾ ਜੋ ਸਿੱਧੂ ਮੂਸੇਵਾਲੇ ਦਾ ਹੈ, ਇਹਦੇ ਤੇ ਪੰਤਾਲੀ ਮਿੰਟਾਂ 'ਚ ਹੀ ਕਰੀਬ ਸਾਢੇ ਅੱਠ ਲੱਖ ਵਿਊ ਹੋ ਚੁੱਕੇ ਨੇ, ਤਿੰਨ ਲੱਖ ਦੇ ਲਾਗੇ ਲਾਈਕ ਹੋਣ ਵਾਲੇ ਨੇ। ਹਾਲਾਂਕਿ ਇਹ ਗਾਣਾ ਪਹਿਲਾਂ ਲੀਕ ਵੀ ਹੋ ਗਿਆ ਸੀ, ਪਰ ਉਸ ਦੇ ਬਾਵਜੂਦ ਵੀ ਜਦੋਂ ਸਿੱਧੂ ਦੇ ਅਫੀਸ਼ੀਅਲ ਚੈਨਲ ਤੇ ਆਇਆ ਤਾਂ ਕਾਫੀ ਜ਼ਿਆਦਾ ਲੋਕਾਂ ਨੂੰ ਇਹ ਪਸੰਦ ਆਉਂਦਾ ਹੈ। ਅਗਲਾ ਗਾਣਾ ਜੋ ਦੋਸਤੋ ਥੋੜਾ ਰੋਮਾਂਟਿਕ ਹੈ, ਇਹਦੇ ਤੇ ਵੀ ਮਹਿਜ ਇਕਤਾਲੀ ਮਿੰਟ 'ਚ ਤਕਰੀਬਨ ਅੱਠ ਲੱਖ ਵਿਊ ਹੋਣ ਵਾਲੇ ਨੇ, ਤਿੰਨ ਲੱਖ ਦੇ ਲਾਗੇ ਇਹਦੇ ਤੇ ਵੀ ਲਾਈਕ ਹੋਣ ਵਾਲੇ ਨੇ। ਵੈਸੇ ਗਾਣਾ ਤਾਂ ਇਹ ਥੋੜਾ ਜਿਹਾ ਰੋਮਾਂਟਿਕ ਜਿਹਾ ਹੈ, ਪਰ ਸਿੱਧੂ ਦੇ ਮੂੰਹੋਂ ਗਾਉਣ ਤੇ ਇਹਨੂੰ ਸੁਣ ਕੇ ਵੀ ਫੀਲਿੰਗ ਜਮਾ ਸਿਰਾ ਹੀ ਆਉਂਦੀ ਹੈ। ਤੇ ਦੋਸਤੋ, ਤੀਜਾ ਗਾਣਾ ਇਸ Ep ਦਾ ਟੇਕ ਨੋਟਸ ਹੈ ਤੇ ਇਹ ਗਾਣਾ ਜਿਵੇਂ ਬਾਪੂ ਬਲਕੌਰ ਨੇ ਦੱਸਿਆ ਸੀ ਕਿ ਉਸ ਦੇ ਯਾਰਾਂ ਤੇ ਹੋਏਗਾ, ਤੇ ਉਵੇਂ ਦਾ ਹੀ ਕੁਝ ਗਾਣਾ ਇਸ ਗਾਣੇ 'ਚ ਸਿੱਧੂ ਬਾਈ ਨੇ ਜਿਹੜੇ ਉਹਨੂੰ ਯਾਰ ਯਾਰ ਕਹਿੰਦੇ ਸੀਗੇ ਪਰ ਪਿੱਠ ਪਿੱਛੇ ਧੋਖੇ ਦਿੰਦੇ ਸੀਗੇ, ਉਹਨਾਂ ਦਾ ਜ਼ਿਕਰ ਕੀਤਾ ਹੈ ਗਾਣੇ 'ਚ। ਬਾਈ ਆਪਣੇ ਬੋਲਾਂ ਰਾਹੀਂ ਦੱਸਦਾ ਹੈ ਕਿ ਕਿਵੇਂ ਮੂੰਹ ਤੇ ਜਿਹੜੇ ਉਹਨੂੰ ਭਰਾ ਭਰਾ ਕਹਿੰਦੇ ਨੇ, ਪਿੱਠ ਪਿੱਛੇ ਉਹਦੀਆਂ ਬੁਰਾਈਆਂ ਕਰਦੇ ਨੇ ਤੇ ਹੋਰ ਵੀ ਬੜੇ ਘੈਂਟ ਬੋਲ ਨੇ ਇਸ ਗਾਣੇ ਦੇ। ਇਹ ਗਾਣੇ ਨੇ ਵੀ ਦੋਸਤੋ ਵੇਖੋ ਕਿਵੇਂ ਧੱਕ ਪਾਈ ਹੈ, ਸੈਂਤੀ ਮਿੰਟਾਂ ਦੇ ਵਿੱਚ ਕਰੀਬ ਅੱਠ ਲੱਖ ਵਿਊ ਇਹਦੇ ਤੇ ਹੋ ਚੁੱਕਾ ਹੈ, ਤਿੰਨ ਲੱਖ ਦੇ ਕਰੀਬ ਇੱਥੇ ਵੀ ਲਾਈਕ ਹੋਣ ਵਾਲੇ ਨੇ। ਉੱਥੇ ਦੋਸਤੋ ਜੇ ਮੂਸ ਪ੍ਰਿੰਟ Ep ਦੇ ਇਹਨਾਂ ਤਿੰਨਾਂ ਗਾਣਿਆਂ ਦੀ ਗੱਲ ਕਰੀਏ ਤਾਂ ਮੈਂ ਚਾਲੀ ਪੰਜਾਹ ਮਿੰਟਾਂ 'ਚ ਹੀ ਸਾਰੇ ਗਾਣੇ ਮਿਲੀਅਨ ਮਿਲੀਅਨ ਵਿਊ ਕ੍ਰਾਸ ਕਰ ਜਾਣਗੇ। ਤੁਸੀਂ ਗਾਣਾ ਸਿੱਧੂ ਦਾ ਸੁਣ ਚੁੱਕੇ ਹੋ ਤਾਂ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਇਹਨਾਂ ਤਿੰਨਾਂ ਚੋਂ ਕਿਹੜਾ ਪਸੰਦ ਆਇਆ। ਤੇ ਬਾਕੀ ਅੱਜ ਸਾਰੇ ਸਿੱਧੂ ਦੇ ਜਨਮ ਦਿਨ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।